ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕੱਚੀ ਹੈ ਤੇ ਟੌਪ ਦਾ ਨਗੀਨਾ ਆ ਗਿਆ ਬਾਈ, ਫੁੱਲ ਵੱਡੀ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਈ ਜੰਗ?
ਬਾਹਲੇ ਵਧੀਆ, ਪੂਰਾ ਵਧੀਆ ਚੱਲੀ ਜਾਂਦਾ ਬਾਈ।
ਕਿਵੇਂ ਚੱਲਦਾ ਕੰਮ ਕਾਰ?
ਆ ਕਈ ਦਿਨ ਹੋ ਗਏ ਬਿਨਾਂ ਵੀਡੀਓ ਤੇ ਵਿਕੀ ਜਾਂਦੇ ਨੇ।
ਠੀਕ ਹੈ ਬਾਈ। ਹੂੰ ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ
ਨੇੜੇ ਆ ਗਿਆ ਆਪਣੇ ਸ਼ਹਿਰ ਨਿਹਾਲ ਸਿੰਘ ਵਾਲਾ ਬਾਰਾਂ ਕਿਲੋਮੀਟਰ ਤੇ ਇੱਧਰ ਆ ਗਿਆ ਭਦੌੜ।
ਭਦੌੜ। ਕੰਟੈਕਟ ਨੰਬਰ ਬੋਲ ਦਿਓ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜੰਗ ਫੁੱਲ ਵੱਡੀ ਆ ਗਈ ਹੈ ਨਾ,
ਪੂਰੀ ਵੱਡੀ, ਜਿਹਨੂੰ ਅਗਲੇ ਕਹਿੰਦੇ ਹੁੰਦੇ ਆ, ਬਾਕੀ ਹੱਡ ਪੈਰ ਵੀ ਮੋਟੇ,
ਤੇ ਰੰਗ ਰੂਪ ਤਾਂ ਮੈਂ ਕਹਿਣਾ ਐ ਜਿਵੇਂ ਰੰਗ ਮਾਰਿਆ ਹੁੰਦਾ ਨਾ।
ਰੰਗ ਮਾਰਿਆ ਹੁੰਦਾ ਜਿਵੇਂ ਕਾਲਾ ਤੇ ਚਮਕਦਾ ਹੁੰਦਾ, ਐ ਚਮਕਦੀ ਆ ਮੱਝ ਵਾਂਗੂ ਆ, ਜੈਡ ਬਲੈਕ ਪਿਓਰ।
ਹੂੰ ਸਹੀ ਗੱਲ ਆ, ਚਮਕ ਦਮਕ ਵਾਲੀ ਆ ਪੂਰੀ। ਹੂੰ ਜੰਗ ਕਿਹੜਾ ਸੂਆ ਸੂੰਦੀ ਆ ਬਾਈ ਇਹ?
ਦੂਜਾ ਬਾਈ, ਤੀਜਾ ਦਾ ਕੋਈ ਮੰਨੇ ਨਾ।
ਕਿੰਨੇ ਟਾਈਮ ਦੀ ਕੱਚੀ?
ਇਹ ਲੈ ਜੂਗੀ ਹਫਤਾ ਮਸ, ਹਫਤਾ ਹੀ ਲਊਗੀ।
ਕਿੰਨਾ ਕੁ ਦੁੱਧ ਕੱਢਿਆ ਹੋਇਆ ਪਿਛਲੇ ਸੂਏ?
ਦੁੱਧ ਉਹਨਾਂ ਨੇ ਸਤਾਰਾਂ ਲੀਟਰ ਚੋਇਆ, ਵੀਹ ਲੀਟਰ ਦਊਗੀ ਇਹ।
ਠੀਕ ਹੈ ਬਾਈ।
ਆਪ ਦਿਖਾਉਂਦੇ ਉਧਰ ਥਣ ਲੈਵਾ, ਤੂੰ ਆਪੇ ਕਹੇਗਾ।
ਬਾਕੀ ਜੇ ਬਾਈ ਗੱਲ ਕਰੋਗੇ ਤਾਂ ਕੱਦ ਤੇ ਵਜਨ ਦੀ ਤਾਂ ਮੈਂ ਕਹਿਣਾ ਕਹਿਣ ਦੀ ਲੋੜ ਨਹੀਂ।
ਕਹਿਣ ਦੀ ਲੋੜ ਨਹੀਂ। ਇਹ ਤਾਂ ਹੁਣ ਆ ਤਾਂ ਕਰਕੇ ਥੋੜੀ ਜੀ ਨਹੀਂ ਲਾਇਆ ਨੇ, ਥੋੜੀ ਭੁੱਖੀ ਰਹਿ ਗਈ ਹਾਲੇ।
ਠੀਕ ਆ।
ਉਹ ਅੱਧੇ ਪੱਠੇ ਖਾਦੇ, ਅੱਧੇ ਖਾਦੇ ਨਹੀਂ, ਮਾੜਾ ਜਿਹਾ ਰੰਗੀ ਜੇ ਗਈ।
ਬਾਕੀ ਯਾਰ ਮੈਂ ਕਹਿਣਾ ਰੇਲ ਗੱਡੀ ਤੇ ਡੱਬੇ ਵਰਗੀ ਪਈ ਆ।
ਹੁਣ ਟਿਕੀ ਆ, ਡੱਬੇ ਵਰਗੀ ਆ ਵੱਡੀ। ਤੇ ਆਹ ਚੀਜ਼ ਹੈਗੀ ਆ ਫੋਟਾਂ, ਇਹ ਨਾ ਕੋਈ ਸਿੰਗ ਮੰਨਿਓ।
ਹੂੰ ਹੂੰ ਸਹੀ ਗੱਲ ਆ ਬਾਈ, ਫੋਟਾਂ ਨੇ।
ਫੋਟਾਂ ਆਈਆਂ
ਬਾਕੀ ਰੰਗ ਰੂਪ ਦੇਖੋ, ਫੇਸ ਦੇਖੋ, ਲੇਵਾ ਦਿਖਾਉਣੇ ਆ ਪਹਿਲਾਂ ਤੁਹਾਨੂੰ।
ਆਹ ਦੇਖ ਫੋਟਾਂ ਨਿਕਲ। ਲੇਵਾ ਵੀ ਦਿਖਾ, ਬਾਹਲੇ ਗੁਣ ਆ ਬੱਚੀ ਚ, ਲੈ ਗੁਣ ਬਾਹਲੇ ਆ।
ਪੰਡਾਂ ਲਾਉਂਦੀ ਤੁਰੀ ਆਉਂਦੀ ਆ। ਹੂੰ ਲੈ ਗੁਣ ਦੇਖੋ, ਠੰਡੀ ਸੀਲ ਦੇਖੋ, ਨਾੜਾਂ ਦੇਖੋ।
ਲੈ ਐਡੇ ਐਡੇ ਥਣ ਕਰਨੇ ਨੇ, ਇੱਥੇ ਥਣ ਕਰਨੇ ਆ।
ਸਹੀ ਗੱਲ ਆ, ਇਹਦਾ ਤਿਆਰੀ ਕੁਛ ਨਹੀਂ।
ਆ ਜਿਹੜਾ ਚੀਪਾ ਹੀ ਆ।
ਹੂੰ ਨਾੜ ਨੂੜ ਚੈੱਕ ਕਰੋ, ਦੁੱਧ ਵਾਲੀ ਬੜੀ ਚੰਗੀ ਆ ਗਈ ਜੰਗ ਨੇ, ਨਾਲੇ ਗਰਮੀਆਂ ਦਾ ਤੋਹਫਾ।
ਲੈ ਠੰਡੀ ਦੇਖ ਲੈ, ਲੈ ਐ ਨਹੀਂ ਐ ਠੰਡੀ ਬੜੀ, ਜਮੇ ਨਹੀਂ ਹੌਂਕਦੀ ਪੂਰਾ ਵੀ।
ਹੂੰ ਸਹੀ ਗੱਲ ਆ ਬਾਈ।
ਲੈ ਉਹਦੇ ਪੂਲ ਐ ਚੱਕੀ ਨਾ ਠੰਡੀ।
ਥਣ ਨਹੀਂ ਮਿਲਦਾ ਚੰਗਾ ਇਹ ਨਾ, ਬੜਾ ਸੋਹਣਾ ਥਣ ਲੱਗਿਆ ਵਾ ਕਰਮ ਵਾਲੀ ਨੂੰ।
ਬਾਕੀ ਆ ਦੇਖ ਲੈ ਕਿੰਨੀ ਕਿੰਨੀ ਦੂਰ ਤੇ ਆ।
ਸਹੀ ਗੱਲ ਆ, ਪੋਲੀ ਬਿੱਥੀ ਦੇ ਥਣ ਲੱਗੇ ਪਿਆ।
ਹਾਂ
ਤੇ ਲੇਵਾ ਆਪਾਂ ਬਾਈ ਪਿੱਛੇ ਦੇ ਵਿੱਚ ਚੈੱਕ ਕਰਵਾਉਣ ਲੈ।
ਲੈ ਢਿੱਲਾਂ ਪਈਆਂ, ਟੈਟ ਲੇਵੇ ਦੀ ਆ।
ਜੰਗ ਇਹਨੂੰ ਕਹਿੰਦਾ ਫਿਕਸ ਵਾ ਨਾ ਨਾ।
ਹਾਂ ਇਹ ਤੁਰੀ ਜਾਂਦੀ ਦੇਖੀ ਟੈਟ ਲੇਵਾ।
ਹੂੰ ਦਿਖਾਈ ਮੜਾ ਜਿਹਾ ਬਲ ਕੱਢੀ ਐ ਨੂੰ ਖਿੱਚੀ।
ਲੈ ਲੁੱਟ ਇੱਥੇ ਜਾ ਕੇ ਲੱਗਣਾ ਯਾਰ, ਆਹ ਦੇਖ ਲੈ ਲੇਵਾ, ਹਜੇ ਉਹ ਕਦੇ ਪੂਰਾ ਨਹੀਂ ਨਮਾਇਆ।
ਆਹ ਦੇਖੋ ਬਾਈ, ਸੋਹਣਾ ਲੱਗਿਆ ਨਾ ਜਮਾ ਜਾ ਕੇ, ਇੱਥੇ ਜਾ ਕੇ ਲੱਗਿਆ ਨਾ। ਸਹੀ ਗੱਲ ਆ, ਬਰੀਕੀ ਵੈੜ ਆ ਪੂਰੀ।
ਹਾਂ ਬਾਕੀ ਐ ਬਾਈ ਵਿਹੜੇ 'ਚ ਖੜਾ ਕੇ ਚੋਈ ਚੱਲ, ਕਿਤੇ ਚੋਈ ਚਲੀ ਠੰਡੀ,
ਕਿਆ ਬਾਤ ਆ। ਹੂੰ ਸਹੀ ਗੱਲ ਆ, ਗਰਮੀਆਂ ਦਾ ਤੋਹਫਾ, ਕੁਆਲਿਟੀ ਇੱਕ ਨੰਬਰ, ਸਾਈਨਿੰਗ ਚਮਕਦਾ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਸਫਾਈ ਵਾਲੀ ਆ ਸਰੀਰ ਤੇ ਨਾ।
ਲੰਮੀ ਲੰਮੀ ਤੇ ਦੇਖ ਲੈ ਬਾਹਲੀ ਸਫਾਈ ਸੋਹਣੀ ਬਾਹਲੀ ਆ।
ਹੂੰ ਸਹੀ ਗੱਲ ਆ, ਸੋਹਣੀ ਹੈਗੀ। ਤੇ ਲੇਵਾ ਜਿਹੜਾ ਇਹਨੂੰ ਆ ਗਿਆ ਫਿਕਸ ਆ ਗਿਆ। ਬਾਕੀ ਥਾਣਾ ਜਿਹੜਾ ਚਾਰ ਥਾਣਾ, ਇਹ ਨਹੀਂ ਹੈਗਾ ਵਿੱਚ ਕੋਈ ਫੋਟ ਆ ਜਾਂ ਸਾਂਗ ਨਹੀਂ।
ਨਾ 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 ਫੂਟ ਸੰਗ ਪੂਰਾ ਵੀ ਨਹੀਂ।
ਹੂੰ ਕੁਆਲਿਟੀ ਬਈ ਆਪਦੇ ਮੂੰਹੋਂ ਬੋਲਦੀ ਉਹਦੀ, ਸਾਨੂੰ ਵੀ ਕੋਈ ਬੜਾ ਕਹਿਣ ਦੀ ਲੋੜ ਨਹੀਂ ਕਿ ਨਹੀਂ ਜੰਗ।
ਹਾਂ ਦੇਖ ਲੈ ਚੀਜ਼ ਦੇਖ ਲੈ ਤੂੰ,
ਬਾਲਟੇਲਾਂ ਫੁੱਲ ਪਈਆਂ ਸਾਰੀਆਂ ਕੱਢੂਗੀ ਫੇਰ ਜਾ ਕੇ ਤੇ ਕਰਮਾਂ ਨੇ ਸੂਣਾਗਾ।
ਲੈ ਕਿਤੇ ਖੜਾ ਲਾ, ਕਿਤੇ ਕੁਛ ਕਰ ਲੈ।
ਲੈ ਜਿੱਥੇ ਮਰਜ਼ੀ ਖੜਾ ਲਓ ਯਾਰ।
ਲੈ ਇਹ ਨਹੀਂ ਅਗਲਾ ਕਹਿੰਦਾ ਉੱਥੇ ਸੀਲ ਹੋਊਗੀ, ਇੱਥੇ ਕਰ ਲਾ, ਇੱਥੇ ਕਰ ਲਾ।
ਹੂੰ ਕਿਆ ਬਾਤ ਆ, ਲੈ ਸਹੀ ਗੱਲ ਆ ਕਿ ਚੱਕਰ ਹੀ ਨਹੀਂ, ਬਾਹਲੇ ਪਿਆਰੇ ਉਹ ਚ ਆ ਗਏ ਨਾ, ਠੰਡੇ ਸੁਭਾਅ ਚ ਆ, ਸ਼ਾਂਤ ਸੁਭਾਅ, ਮਤਲਬ ਜਿਹਨੂੰ ਆਪਾਂ ਕਹਿ ਦਈਏ ਵੀ ਬਰਫ ਵਰਗੀ ਆ।
ਲੈ ਨਾ ਬਾਹਲੀ ਠੰਡੀ ਆ, ਰੰਗ ਦੇਖ ਤੂੰ, ਆ ਬਾਹਰ ਫਰਗੀ ਆ।
ਹੂੰ ਸਹੀ ਗੱਲ ਆ।
ਬਾਕੀ ਤੁਰ
ਸ਼ਾਈਨਿੰਗ ਚਮਕ ਦੀ ਤਾਂ ਬਈ ਗੱਲ ਹੀ ਮੁੱਕੀ ਪਈ ਆ, ਬਾਹਲੀ ਕਰਮ ਵਾਲੀ ਚਮਕ ਵਾਲੀ ਆ ਗਈ, ਲਿਸਕਾ ਮਾਰ ਜਾ ਕਿ ਨਹੀਂ ਜੰਗ।
ਲਿਸਕਾ ਮਾਰਦੀ ਆ ਆਪ ਪੂਰੀਆਂ।
ਹੂੰ ਸਹੀ ਗੱਲ।
ਹੁਣ ਇਹਨੂੰ ਕਿਤੇ ਪੈ ਜੇ ਨਾ ਖਰਾਕ ਕਿਤੇ, ਫੇਰ ਦੇਖੀ ਤੂੰ।
ਹੂੰ ਕਿੰਨੇ ਦਿਨ ਕੱਢ ਚੁ ਇਹ ਜੰਗ?
ਬਸ ਇਹੀ ਛੇ ਸੱਤ ਦਿਨ
ਤੇ ਮੁੱਲ ਫਿਰ ਦੱਸ ਦੇ, ਦੇਣ ਲੈਣੀ ਬਾਈਆਂ ਨੂੰ ਅੱਜ।
ਮੁੱਲ ਹੁਣ ਯਾਰ ਅਗਲਿਆਂ ਨੇ ਤਾਂ ਬਾਹਲੇ ਕਰਨੇ ਸੀ ਇਹਦੇ।
ਹੂੰ।
ਹਨਾ, ਆਪਾਂ ਨਹੀਂ ਮੁੱਲ ਉਹਨਾਂ ਕਰਨਾਗਾ ਵੀ ਭਜਾਉਣ ਵਾਲਾ ਅਗਲੇ ਨੂੰ ਗਾਂ ਅਗਲੇ ਨੂੰ ਨਾ ਵੀ ਅਗਲਾ ਛੋਟੀ ਨਾ ਮੰਨੇ ਜਮਾਂ ਹੀ।
ਠੀਕ ਆ, ਸਹੀ ਗੱਲ ਆ, ਫੁੱਲ ਵੱਡੀ ਆ ਬਾਈ।
ਇੱਕ ਸੂਆ ਤੀਜਾ ਨਾ ਮੰਨੇ ਕੋਈ, ਦੂਜਾ ਬਹਿੜੀ ਆ।
ਹੂੰ। ਤੇ ਫਿਰ ਮੁੱਲ ਕਰਦੇ ਜਾਂ ਕਿ ਜਮਾ ਲਾਇਆ ਹੋਵੇ ਵੀ ਬਸ ਲੈਣ ਦੇਣੀ ਕਰਦੇ ਜਮਾ ਖਿੱਚ ਕੇ ਜੇ।
ਬਾ ਲੈਣ ਦੇਣੀ ਕਰਾਂਗੇ ਫੇਰ ਨਾ ਬਾਹਲਾ ਕੋਈ ਬਾਹਲਾ ਬਿਲ ਕੇ ਹਨਾ।
ਹੂੰ
ਮੁੱਲ ਤਾਂ ਇਹਦਾ ਹੋਣਾ ਸੀ ਬਾਹਲਾ ਸੱਤਰ ਹੀ, ਪਰ ਆਪਾਂ ਨਹੀਂ ਕਰਦੇ ਹੁਣ, ਆਪਾਂ ਇਹ ਤਰੇਹਠ ਹਜ਼ਾਰ ਤੋਂ ਦੇ ਦਾਂਗੇ ਟੋਟਲ।
ਹੂੰ। ਟੋਟਲੀ ਚੱਕੋ ਬਾਈ, ਕੋਈ ਸੱਤਰ ਨਹੀਂ, ਕੋਈ ਪਚੱਤਰ ਨਹੀਂ, ਤਰੇਹਠ ਹਜ਼ਾਰ ਰੁਪਏ ਦੀ ਸੋਨੂੰ ਬਾਈ ਕਹਿੰਦਾ ਅੱਜ ਆਪਾਂ ਬੈੜ ਦੇ ਦਿਆਂਗੇ।
ਵੱਡੀ ਵੈੜ ਵੀਹ ਲੀਟਰ ਵਾਲੀ, ਵੀਹ ਲੀਟਰ ਦੁੱਧ ਦੇਣਾ।
ਕੱਪੜੇ ਵਰਗਾ ਲੇਵਾ, ਠੰਡੀ ਦੇਖੋ ਯਾਰ, ਮੈਂ ਕਹਿਣਾ ਬਹੁਤ ਸਾਊ ਸੀ ਲੱਗੀ ਕਰਮ ਵਾਲੀ, ਬਰਫ ਵਰਗੀ।
ਦੇਖ ਲੈ ਯਾਰ, ਠੰਡੀ ਆ ਲੈ, ਜਿਵੇਂ ਮਰਜੀ ਜਿਵੇਂ ਮਰਜੀ ਲੈ, ਜਿਵੇਂ ਮਰਜੀ ਕਰੀ ਆ, ਠੰਡੀ ਵਾਲੀ ਆ।
ਲੈ ਬਾਈ ਮੌਜ ਨਾਲ ਬੈਠੀ ਜਾਂਦਾ, ਲੈ ਲੱਤਾਂ ਆਪ ਹਿਲਾਉਂਦਾ, ਕੋਈ ਚੱਕਰ ਹੀ ਨਹੀਂ ਕਿ ਨਹੀਂ। ਹੂੰ, ਸਹੀ ਗੱਲ ਆ ਬਾਈ, ਕਿਆ ਬਾਤ ਆ ਯਾਰ।
ਪੰਡ ਵਾਲਾ ਲੇਬਰ ਲੱਗਿਆ ਵਾ, ਦੇਖ ਲਾ।
ਤੇ ਜੇ ਕਿਸੇ ਵੀ ਵੀਰ ਨੂੰ ਨਾ ਬਾਈ ਬੈੜ ਆਵੇ ਪਸੰਦ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।